ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਇੱਕ ਨਵਾਂ ਸ਼ੌਂਕ ਲੈ ਕੇ ਆਏ ਆਂ। ਪਿੰਡ ਗੁੱਜਰਾਂ ਤੇ ਅਮਨਦੀਪ ਵੀਰ ਦੇ ਕਬੂਤਰ ਆ ਤੇ ਸ਼ੌਂਕ ਕਰਾਉਣੇ ਬਾਈ ਦੇ ਕਬੂਤਰਾਂ ਦਾ। ਕਬੂਤਰ ਬਹੁਤ ਬਹੁਤ ਵਧੀਆ ਆ। ਤੁਹਾਨੂੰ ਦੱਸ ਦਈਏ, ਗੁੱਜਰਾਂ ਪਿੰਡ ਏ, ਸੰਗਰੂਰ ਦੇ ਏਰੀਏ ਦਾ ਪਿੰਡ ਆ ਤੇ ਬਾਈ ਬੱਲੂ ਮੋੜ ਦਾ ਪਿੰਡ ਵੀ ਇੱਥੇ ਲਾਗੇ ਹੀ ਆ। ਤੇ ਕਬੂਤਰ ਵੀਰ ਕੋਲ ਬਹੁਤ ਬਹੁਤ ਵਧੀਆ ਨੇ ਤੇ ਅਮਨਦੀਪ ਬਾਈ ਦਾ ਨਾਂ ਆ, ਵੈਸੇ ਘੋਤੀ ਕਹਿੰਦੇ ਨੇ। ਤੇ ਸ਼ੌਂਕ ਕਰਾਉਣੇ ਬਾਈ ਦੇ ਕਬੂਤਰਾਂ ਦਾ। ਕਬੂਤਰ ਬਹੁਤ ਬਹੁਤ ਵਧੀਆ ਨੇ ਵੀਰ ਦੇ ਕੋਲ ਜੀ। ਠੀਕ ਆ ਜੀ, ਉਰੇ ਹੂਟਰ ਸਿਸਟਮ ਲਾਇਆ, ਚੋਰੀ ਦਾ ਖਤਰਾ ਸੀ ਤੇ ਵੀਰ ਕੋਲ ਕਬੂਤਰ ਵਧੀਆ ਸੀ, ਮੈਂ ਕਿਹਾ ਸ਼ੌਂਕ ਕਰਾਉਣੇ ਆ ਬਾਈ। ਇੱਕ ਸ਼ੌਂਕ ਕਬੂਤਰਬਾਜੀ ਦਾ, ਚੱਕ ਬਖਤੂ ਗਰੁੱਪ। ਉੱਡਦੇ ਜਹਾਜ਼ਾਂ ਦੇ ਨੰਬਰ ਪੜ੍ਹ ਲੈਂਦੇ ਜਿਹੜੇ ਰੱਖਦੇ ਕਬੂਤਰਾਂ ਦਾ ਸ਼ੌਂਕ ਬੱਲੀਏ। ਤੇ ਬੜਾ ਹੀ ਵਧੀਆ ਬਾਈ ਨੇ ਪਲੇਟ ਬਣਾ ਕੇ ਲਾਈ ਆ ਤੇ ਗਰੁੱਪ ਵੀ ਚੱਕ ਬਖਤੂ ਵਧੀਆ ਗਰੁੱਪ ਆ ਤੇ ਵਧੀਆ ਕਬੂਤਰ ਨੇ ਬਾਈ ਹੁਣਾਂ ਦੇ। ਤੇ ਗੱਲਬਾਤ ਕਰਦੇ ਆਂ ਬਾਈ ਦੇ ਨਾਲ। ਬਾਈ ਖੋਲਿਓ ਤਾਂ, ਖੁੱਲ੍ਹਾ ਹੀ ਆ। ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ, ਤੂੰ ਸੁਣਾ।
ਕਿੰਨੀ ਦੇਰ ਹੋ ਗਈ ਕਬੂਤਰ ਰੱਖਿਆਂ ਨੂੰ ਆਪਾਂ ਨੂੰ?
ਕਬੂਤਰ ਰੱਖਦੇ ਨੂੰ ਤਾਂ ਵੀਰੇ ਬਚਪਨ ਤੋਂ ਹੀ ਸ਼ੌਂਕ ਆ ਆਪਣਾ, ਮਾਮਾ ਰੱਖਦਾ ਹੁੰਦਾ ਸੀ।
ਠੀਕ ਆ।
ਚੱਠੇ ਪਿੰਡ ਸੀ, ਜਾਮਲਾ ਕਹਿੰਦੇ ਹੁੰਦੇ ਉਹਨੂੰ।
ਠੀਕ ਆ।
ਉਹ ਵੀ ਬਾਜ਼ੀਆਂ ਛੱਡਦੇ ਹੁੰਦੇ ਸੀ ਤੇ ਜਿੱਤਦੇ ਵੀ ਵਧੀਆ ਸੀ।
ਠੀਕ ਆ ਜੀ।
ਤੇ ਆਪਾਂ ਛੋਟੇ ਹੁੰਦੇ ਨਾਨਕੇ ਘਰ ਰਿਹਾ ਵੀਰੇ।
ਠੀਕ ਆ।
ਉੱਥੇ ਹੀ ਸ਼ੌਂਕ ਪਿਆ।
ਸਹੀ ਆ, ਸਹੀ ਆ।
ਤੇ ਰੱਖਿਆਂ ਨੂੰ ਤਕਰੀਬਨ ਕਦੇ ਕਿਤੇ ਰੱਖ ਲਏ ਨਿਆਣੇ ਹੁੰਦੇ ਨੇ, ਕਦੇ ਕਿਤੇ ਰੱਖ ਲਏ।
ਹਾਂ।
ਤੇ ਹੁਣ ਘੱਟੋ ਘੱਟ 10 ਕੁ ਸਾਲ ਹੋ ਗਏ ਵੀ ਆਪਣੇ ਮਿੱਤਰ ਦੇ ਘਰੇ ਸੀ ਤੇ ਹੁਣ ਆਪਣੇ ਘਰੇ ਆ ਜੀ।
ਹੁਣ ਆਪਣੇ ਘਰੇ ਲਿਆਂਦੇ ਆ।
ਸਭ ਤੋਂ ਵੱਡਾ ਕਬੂਤਰ ਬਾਈ ਆਪਣੇ ਘਰੇ ਆਹ।
ਆਹ ਬਾਈ ਦਾ ਬਾਈ ਸਭ ਤੋਂ ਵੱਡਾ ਕਬੂਤਰ ਆ, ਦੇਖੋ ਲਾਲ ਸਰਾ ਤੇ ਅੱਖਾਂ 'ਚ ਵੀ ਧੁੰਦ ਪੈਣ ਲੱਗ ਪੈਂਦੀ ਇਹਦੇ, ਹੈਂ?
ਹਾਂ ਜੀ, ਹਾਂ, ਇਹਨੂੰ ਮਤਲਬ ਕਿ ਦੀਂਹਦਾ ਨਹੀਂ ਹੁਣ ਅੱਜ ਕੱਲ੍ਹ, ਆਟੋਮੈਟਿਕ ਹੀ ਦਾਣੇ ਖਾਂਦਾ ਟੱਕ ਸੁੱਧੀ।
ਮਤਲਬ ਅੱਛਾ ਅੱਛਾ, ਘੱਟ ਦੀਂਹਦਾ, ਹੈਂ?
ਜਮੀ ਘੱਟ ਦੀਂਹਦਾ ਜੀ।
ਸਹੀ ਆ, ਸਹੀ ਆ। ਕਿੱਥੋਂ ਆਇਆ ਹੋਇਆ ਇਹ ਕਬੂਤਰ?
ਇਹ ਕਬੂਤਰ ਜੀ ਕਿਸੇ ਮੁੰਡਿਆਂ ਨੇ ਸੂਲਰਬਾਜੀ ਚੋਂ ਚੱਕਿਆ ਸੀ।
ਸੂਲਰਬਾਜੀ।
ਅੱਜ ਤੋਂ ਬਹੁਤ ਸਾਲ ਪੁਰਾਣੀ ਗੱਲ ਹੈ ਜੀ।
ਠੀਕ ਆ, ਠੀਕ ਆ।
10-12 ਸਾਲ ਤਾਂ ਮੇਰੇ ਕੋਲ ਹੋ ਗਏ ਵੀਰੇ।
ਠੀਕ ਆ ਜੀ।
ਤੇ ਉਹ ਬੰਦਿਆਂ ਨੇ ਕਬੂਤਰ ਛੱਡਤੇ ਸੀ ਤੇ ਫਿਰ ਆਪਾਂ ਨੂੰ ਗਿਫਟ ਕਰਤਾ ਸੀ ਉਹਨਾਂ ਨੇ।
ਸਹੀ ਆ।
ਤੇ ਇਹਦੀ ਲਾਤ ਬਹੁਤ ਉੱਡਦੀ ਹੈ ਜੀ, ਛੋਟੇ ਛੋਟੇ ਪਿੰਡਾਂ ਚੋਂ ਨਹੀਂ ਜਾਂਦੀ।
ਸਹੀ ਆ, ਸਹੀ ਆ ਜੀ। ਬਹੁਤ ਸੋਹਣਾ ਕਬੂਤਰ ਆ ਬਾਈ। ਤੇ ਆਹ ਕੁਝ ਕਬੂਤਰ ਬਾਈ ਹੁਣਾਂ ਨੇ ਕੱਢੇ ਆ ਬਾਹਰ। ਕਬੂਤਰ ਨਰ ਹੀ ਆ ਸਾਰੇ?
ਇਹ ਸਾਰੇ ਨਰ ਆ ਜੀ।
ਇਹ ਸਾਰੇ ਦੇ ਸਾਰੇ ਨਰ ਆ ਬਾਈ, ਤੁਹਾਨੂੰ ਨੇੜੇ ਤੋਂ ਦਿਖਾਨੇ ਆ। ਤੇ ਕੁਝ ਬਾਜ਼ੀਆਂ ਜਿੱਤੇ ਹੋਏ ਨਰ ਵੀ ਨੇ। ਤੇ ਬਾਜ਼ੀਆਂ ਕਿੰਨੀਆਂ ਕੁ ਛੱਡਦੇ ਹੋ ਤੁਸੀਂ?
ਬਾਜ਼ੀਆਂ ਵੀਰੇ ਵਧੀਆ ਛੱਡਦੇ ਹੁੰਦੇ ਸੀ ਅਸੀਂ। ਹੁਣ ਮਤਲਬ ਕਿ ਮੁੰਡੇ ਵਿਛੜ ਗਏ ਵਿੱਚੋਂ।
ਠੀਕ ਆ।
ਉਹਦੇ ਕਰਕੇ ਆਪਾਂ ਬਾਜ਼ੀਆਂ ਬੰਦ ਕਰਤੀਆਂ ਤੇ ਬਾਈਆਂ ਕੋਲ ਹੀ ਜਾਇਆ ਕਰਨਾ।
ਠੀਕ ਆ।
ਚੱਕ ਬਖਤੂ ਕੀਤੇ ਕੋਲ ਉਡਾਉਣੇ ਆ ਬਾਈ ਆਈ ਦਾ।
ਠੀਕ ਆ ਜੀ।
ਤੇ ਇਸ ਵਾਰ ਉਰੇ ਘਰੇ ਬੱਚੇ ਨਹੀਂ ਲਾਏ ਆਪਾਂ।
ਤੇ ਇਹਨਾਂ ਵਿੱਚ ਕੋਈ ਜਿੱਤਿਆ ਹੋਇਆ ਕਬੂਤਰ ਵੀ ਹੈਗਾ, ਬਾਜੀ ਬੂਜੀ ਉੱਡਿਆ ਹੋਇਆ ਕੋਈ ਇਹਨਾਂ 'ਚ?
ਹਾਂ, ਹੈਗਾ ਤਿੰਨ ਚਾਰ ਵੀਰੇ।
ਦਿਖਾਓ ਹਾਂ, ਕਿਹੜੇ ਕਿਹੜੇ ਹੈਗੇ ਆ ਬਾਈ।
ਇੱਕ ਆਹ ਕਬੂਤਰ ਹੈ ਜੀ, ਪਿਓਰ ਰਾਜਨ ਵਾਲਿਆਂ ਦਾ, ਚਿੱਟੀ ਵਾਲਿਆਂ ਦਾ। ਇਹ ਬਾਈ ਨੇ ਜਦੋਂ ਆਪਾਂ ਉਸਤਾਦ ਧਾਰਨ ਕੀਤੇ ਸੀ, ਉਦੋਂ ਆਪਾਂ ਨੂੰ ਗਿਫਟ ਕੀਤੇ ਸੀ ਬੱਚੇ।
ਐ ਲਓ ਬਾਈ। ਕੌਣ ਆਪਣਾ ਉਸਤਾਦ?
ਪੀਤਾ ਚੱਕ ਬਖਤੂ, ਬਲਜਿੰਦਰ ਚੱਕ ਬਖਤੂ ਜੀ।
ਠੀਕ ਆ, ਠੀਕ ਆ ਬਾਈ ਜੀ।
ਇਹ ਦੋ ਬਾਜ਼ੀਆਂ ਛੱਡਿਆ ਬਾਈ।
ਇਹਦੇ ਪਰ ਵੀ ਦਿਖਾਓ। ਆਹ ਦੇਖੋ ਬਾਈ ਪਰ ਕਬੂਤਰ ਦੇ, ਲੰਬਾਈ ਬੜੀ ਕਬੂਤਰ ਦੀ ਹੈ ਨਾ।
ਬੜਾ ਜੀ, ਹਾਂ, ਇਹਦੀ ਲਾਤ ਬਹੁਤ ਉੱਡਦੀ ਹੈ ਜੀ ਆਪਣੇ ਘਰੇ।
ਠੀਕ ਆ, ਠੀਕ ਆ ਜੀ।
ਤੇ ਇਹ ਕਬੂਤਰ ਹੀ ਪਹਿਲਾਂ ਰੋੜੇ ਵਾਲਾ ਛੱਡਿਆ ਜੀ, ਉੱਥੋਂ ਜਿੱਤਿਆ।
ਠੀਕ ਆ।
ਤੇ ਫਿਰ ਇਹ ਆਪਾਂ ਇੱਥੇ ਮੌੜਾਂ ਛੱਡਤਾ ਸੀ।
ਠੀਕ ਆ ਜੀ।
ਮੌੜਾਂ ਕੀ ਕਹਿੰਦੇ ਨੇ, ਜਿੱਦੇ ਚੀਨਾ ਮਾਨਸਾ ਮੋਟਰਸਾਈਕਲ ਜਿੱਤਦਾ ਜੀ, ਉਸ ਦਿਨ ਬਾਈ ਆਪਾਂ ਇੱਕ ਵਾਰੀ ਘੱਟ ਹੋਈ ਸੀ ਕਬੂਤਰ ਦੀ, ਤੇ ਨੇੜਿਓਂ ਵਾਲਾ ਛੱਡਤਾ ਸੀ ਤੇ ਇੰਨਾ ਉੱਡਿਆ ਕਿ ਮੰਨ ਕੇ ਦੁਨੀਆ ਦੇਖਦੀ ਸੀ।
ਠੀਕ ਆ। ਹਾਂ ਹਾਂ ਹੂੰ ਸਹੀ ਆ।
ਟੱਚ ਮਾਰ ਕੇ ਵੀ ਬਹੁਤ ਟਾਈਮ ਉੱਡ ਗਿਆ ਸੀ।
ਸਹੀ ਆ, ਸਹੀ ਆ, ਸਹੀ ਆ।
ਇਹ ਰਾਜਨ ਵਾਲਿਆਂ ਦਾ ਪਿਓਰ ਜੀ।
ਸਹੀ ਆ ਬਾਈ। ਆਹ ਦੇਖੋ ਕਬੂਤਰ, ਇਹਦੀ ਵੱਖਰੀ ਨੋਕ ਆ, ਲੰਬਾ ਜਿਹਾ ਬਹੁਤ ਆ, ਨੋਕ ਵੀ ਬਹੁਤ ਲੰਬੀ ਆ।
ਇੱਕ ਆਹ ਕਬੂਤਰ ਵੀ ਬਾਜੀ ਜਿੱਤਿਆ ਹੋਇਆ ਵੀਰੇ।
ਐ ਲਓ ਬਾਈ।
ਇਹ ਆਪਾਂ ਨੂੰ ਕਿਸੇ ਮਿੱਤਰ ਨੇ ਜੋੜੀ ਬੱਚੇ ਕਢਾਉਣ ਨੂੰ ਦਿੱਤੀ ਸੀ।
ਠੀਕ ਆ ਜੀ।
ਉਹਦੇ ਦੋ ਬੱਚੇ ਕਢਾਏ ਸੀ, ਇੱਕ ਪਿੰਡ 'ਚ ਡਿੱਗ ਕੇ ਖੋ ਗਿਆ ਸੀ।
ਠੀਕ ਆ ਜੀ।
ਤੇ ਇਹ ਆਪਾਂ ਨੇ ਬਾਜੀ ਇੱਕੇ ਛੱਡਿਆ ਸੀ ਤੇ ਜਿੱਤਿਆ, ਤੇ ਆਪਾਂ ਨੇ ਬੱਚਿਆਂ ਵਾਸਤੇ ਹੀ ਰੱਖ ਲਿਆ। ਇਹਦੀ ਲਾਦ ਵੀਰੇ ਮਹਾ ਦੁਨੀਆ ਮਨਾਉਂਦੀ ਹੈ।
ਸਹੀ ਆ, ਸਹੀ ਆ, ਪੂਰੇ ਵਧੀਆ ਬਾਈ।
ਆਪਣੇ ਕੋਲੇ ਦੋ ਹੀ ਕਬੂਤਰ ਹੈ ਜੀ।
ਜਿਹੜੇ ਬਾਈ ਪਿੰਡ ਗੁੱਜਰਾਂ ਦਾ ਤੁਸੀਂ ਸ਼ੌਂਕ ਕਰ ਰਹੇ ਹੋ ਘੋਤੀ ਵੀਰ ਦੇ ਕਬੂਤਰਾਂ ਦਾ, ਠੀਕ ਆ, ਤੇ ਕਬੂਤਰ ਵੀਰ ਦੇ ਕੋਲ ਬਹੁਤ ਬਹੁਤ ਚੰਗੇ ਨੇ। ਐ ਲਓ ਬਾਈ।
ਆਹ ਦੋ ਹੀ ਪਿਓਰ ਰਾਜਨ ਵਾਲਿਆਂ ਦੇ ਬਈ, ਖੱਟੀਆਂ ਵਾਲੇ। ਆਹ ਕਬੂਤਰ ਆਪਾਂ ਬਾਈ ਦੇ ਘਰੋਂ ਮੈਂ ਸਾਂਭ ਕੇ ਲਿਆਇਆ ਸੀ, ਲੋਹੇ ਖੇੜੇ ਛੱਡਿਆ ਸੀ ਬਾਈ, 10 ਮਿੰਟ ਰਹਿੰਦਾ ਹਰ ਗਿਆ ਸੀ।
ਆਹ ਦੇਖੋ ਬਾਈ। ਸਹੀ ਆ। ਠੀਕ ਆ ਜੀ।
ਤੇ ਦੁਬਾਰੋਂ ਆਪਣੇ ਪਿੰਡ ਬਾਈ ਨੇ ਬਾਜੀ ਤੇ ਛੱਡਿਆ ਤੇ ਉਰੀ ਛੱਡ ਗਏ ਜੀ।
ਸਹੀ ਆ, ਸਹੀ ਆ। ਆਹ ਦੇਖੋ ਬਾਈ, ਇੱਕ ਆ ਫਿਰਦਾ ਬਾਈ।
ਇਹ ਵੀ ਬਾਈ ਦੇ ਘਰੋਂ ਆਇਆ ਹੋਇਆ।
ਸਹੀ ਆ, ਸਹੀ ਆ ਬਾਈ।
ਹੋਰ ਵੀ ਵਿੱਚ ਕਬੂਤਰ ਬੈਠੇ ਇਹਨਾਂ ਦੇ ਬਾਜੀਆਂ ਜਿੱਤੇ ਮਤਲਬ ਕੇ।
ਸਹੀ ਆ, ਸਹੀ ਆ। ਆਹ ਦੇਖੋ ਬਾਈ, ਕਰੋ ਸ਼ੌਂਕ ਮੇਰੇ ਵੀਰ ਇਹਨਾਂ ਕਬੂਤਰਾਂ ਦਾ, ਪੂਰੇ ਵਧੀਆ ਕਬੂਤਰ ਨੇ ਬਾਈ, ਇੱਕ ਤੋਂ ਇੱਕ।
ਇੱਕ ਆਹ ਸੀ ਬਾਈ ਵੱਡਾ ਕਬੂਤਰ ਆਪਣਾ।
ਠੀਕ ਆ ਜੀ।
ਇਹਦੀ ਲਾਦ ਜੀ ਆਪਣੇ ਕੋਲੇ ਤਕਰੀਬਨ ਇਸੇ ਦੀ ਲਾਦ ਹੈ।
ਸਹੀ ਆ।
ਹਾਂ, ਇਹ ਵੱਡਾ ਕਬੂਤਰ ਹੈ, ਇਹ ਆਪਾਂ ਨੂੰ ਲੱਭਿਆ ਸੀ ਆਪਣੇ ਪਿੰਡੋਂ।
ਅੱਛਾ।
ਹਾਂ ਜੀ, ਉਹਦੀ ਲਾਦ ਹੈ ਜੀ, ਸਾਰੀ ਇਸੇ ਤੋਂ ਹੀ ਬਣਾਈ ਹੈ।
ਬਹੁਤ ਹੀ ਵਧੀਆ ਬਾਈ।
ਇਹ ਮੰਨ ਕੇ ਰੰਗ ਵੀ ਬਦਲਦਾ ਬਾਈ ਇਹ।
ਅੱਛਾ।
ਹਾਂ, ਸਿਆਣ ਚ ਆਉਣੋਂ ਹਟ ਜਾਂਦਾ ਮੇਰੇ।
ਹਾਂ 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 ਹਾਂ। ਸਹੀ ਆ, ਸਹੀ ਆ। ਮਤਲਬ ਦਾਗ ਦੂਗ ਖਤਮ ਕਰ ਜਾਂਦਾ ਜਿਹੜੇ ਸਰੀਰ ਦੇ ਹੈਂ।
ਹਾਂ ਹਾਂ ਜੀ, ਦਾਗ ਦੂਗ ਖਤਮ ਕਰ ਦਿੰਦਾ। ਇੱਕ ਆਹ ਕਬੂਤਰ ਜੀ ਬਾਜੀ ਜਿੱਤਿਆ ਹੋਇਆ, ਇਹ ਬਿਗੜਵਾਲ ਪਿੰਡ ਆ ਉਰੋਂ ਆਪਣੇ ਨੇੜਿਓਂ।
ਅੱਛਾ।
98 ਕਬੂਤਰ ਉੱਡੇ ਸੀ, 99 ਜੀ।
ਹਾਂਜੀ।
ਤੇ ਇਹ ਇਕੱਲੇ ਹੀ ਰਹਿ ਗਿਆ ਸੀ ਸ਼ਾਮ ਨੂੰ। ਤੇ ਉੱਥੇ ਨਾਲ ਦੇ ਮਿੱਤਰਾਂ ਨੇ ਰੌਲਾ ਜਿਹਾ ਤਾਂ ਪਾ ਲਿਆ ਸੀ ਬਾਜੀ 'ਚ, ਪਰ ਆਪਣਾ ਇਕੱਲੇ ਹੀ ਉੱਡਿਆ ਸੀ ਨਰੋਲ ਜੀ।
ਅੱਛਾ। ਹਾਂ ਹਾਂ। ਸਹੀ ਆ, ਸਹੀ ਆ ਬਾਈ।
ਇਹ ਟਾਂਗ ਹੈ ਦੇਖੋ ਜੀ।
ਟਾਂਗ ਆ, ਅੱਖ ਦੇ ਵਿੱਚ ਦੀਵਾ ਜਿਹਾ ਬਣਦਾ, ਬਹੁਤ ਵਧੀਆ।
ਹਾਂ, ਇਹਦਾ ਬਾਪ ਵੀ ਦਿਖਾਉਣਾ ਵੀਰੇ ਤੁਹਾਨੂੰ।
ਸਹੀ ਆ, ਸਹੀ ਆ।
ਕਬੂਤਰ ਬੜੇ ਜ਼ਬਰਦਸਤ ਐਨ ਤਗੜੇ ਆ, ਸਰੀਰ ਪੱਖੋਂ ਬੜੇ ਮਜ਼ਬੂਤ ਆ ਸਾਰੇ ਦੇ ਸਾਰੇ ਕਬੂਤਰ।
ਵੀਰੇ ਸਾਂਭ ਸਾਂਭ ਹੀ ਰੱਖਿਆ ਤੇ ਮਸੀ ਬਣਾਇਆ।
ਤੇ ਵੀਰੇ ਇਸ ਟਾਈਮ ਇਹਨਾਂ ਨੂੰ ਤੁਸੀਂ ਦਾਣਾ ਕੀ ਪਾਉਣ ਦਿਓ ਸਹੀ ਤੌਰ ਤੇ ਜੋ ਪਾਉਂਦੇ ਹੋ?
ਸਹੀ ਤੌਰ ਤੇ ਵੀਰੇ ਛੋਲੇ, ਮੱਕੀ, ਬਾਜਰਾ, ਸਰਸੋਂ ਤੇ ਤਾਰਾ ਮੀਰਾ, ਇਦੋਂ ਬਾਅਦ ਬਦਲ ਕੇ ਪਾਉਣਾ ਜੀ ਹੋਰ।
ਹਾਂ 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 ਹਾਂ, ਸਹੀ ਹੈ, ਸਹੀ ਆ।
ਤੇ ਆਹ ਦੇਖੋ ਜੀ ਇਹ, ਹਾਂ ਜੀ,
ਇਹ ਉਹਦਾ ਬਾਪ ਆ ਜਿਹੜਾ ਪਹਿਲਾਂ ਕਬੂਤਰ ਬਈ ਛੱਡਿਆ। ਇਹਦੀਆਂ ਅੱਖਾਂ 'ਚ ਵੀ ਦੇਖੋ ਉਵੇਂ ਟੀਰ ਆ ਜਿਵੇਂ ਪੁੱਤ ਦੀਆਂ ਦੇ ਸੀ। ਦੇਖੋ ਬਈ ਬਹੁਤ ਹੀ ਵਧੀਆ।
ਇਹਦੀ ਲਾਲ ਬਹੁਤ ਉੱਡਦੀ ਆ ਜੀ, ਧੰਨੇ ਆ।
ਇਹ ਦੇਖੋ ਬਈ ਗਿਣਤੀ ਦੇ ਕਬੂਤਰ ਆ ਬਾਈ ਹੁਣਾਂ ਦੇ ਕੋਲ, ਪਰ ਪੂਰੇ ਹੀ ਐਨ ਛਾਂਟਵੇਂ ਰੂਹ ਖੁਸ਼ ਕਰਦੇ ਕਬੂਤਰ ਆ।
ਹਾਂ ਜੀ ਪੂਰੇ।
ਦੇਖੋ ਬਾਈ ਬਹੁਤ ਹੀ ਸ਼ਾਨਦਾਰ ਕਬੂਤਰ ਨੇ।
ਇੱਕ ਆਹ ਸੀ ਕਬੂਤਰ ਜੀ, ਆ ਵੀ ਉਸੇ ਦਾ ਪੁੱਤ ਆ ਜੀ, ਉਹਦੇ ਪੁੱਤ ਦਾ ਪੁੱਤ, ਵੱਡੇ ਦਾ ਆਪਣੇ ਦਾ।
ਠੀਕ ਆ ਜੀ।
ਜਿੰਨੇ ਭਾਈ ਇਹ ਬਾਈ ਬਾਜੀ ਛੱਡਿਆ, ਕੱਲੇ ਰਹਿ ਰਹਿ ਜਿੱਤਿਆ।
ਹਾਂ ਹਾਂ, ਸਹੀ ਆ।
ਜਮੀ ਨਰੋਲ, ਬਹੁਤ ਜ਼ੋਰ ਲਾਉਂਦੇ ਆ ਵੀਰੇ ਇਹ। ਘਰੇ ਵੀ ਮੰਨ ਲਾ ਫੁੱਲ ਗਰਮੀ 'ਚ ਦਿਨ ਹੀ ਛਪਾਉਂਦੇ ਆ।
ਠੀਕ ਆ, ਠੀਕ ਠੀਕ ਆ, ਠੀਕ ਆ ਬਾਈ, ਪੂਰੇ ਵਧੀਆ।
ਇਹਦੇ ਮਾਂ ਬਾਪ ਬਾਈਆਂ ਦੇ ਘਰੇ ਆ ਇਸ ਟਾਈਮ।
ਅੱਖਾਂ 'ਚ ਕਿੰਨੀ ਚਮਕ ਆ ਇਹਦੇ ਹਨਾ, ਐਨ ਖੱਟੀਆਂ ਅੱਖਾਂ ਪੂਰੀਆਂ ਦੂਰੋਂ ਚਮਕਦੀਆਂ ਬਾਈ, ਬਹੁਤ ਵਧੀਆ ਬਾਈ।
ਹਾਂ ਆਹ ਸੀ ਵੀਰੇ ਕਬੂਤਰ, ਇਹ ਵੀ ਆਪਾਂ ਨੂੰ ਆਪਣੇ ਗੁਰਭਾਈ ਦੇ ਘਰੋਂ ਲਿਆਂਦਾ ਹੋਇਆ, ਪਿਓਰ ਰਾਜਨ ਵਾਲਿਆਂ ਦਾ ਜੀ ਇਹ।
ਅੱਛਾ, ਇਹ ਤਾਂ ਕਾਲਸਰਾ ਯਾਰ।
ਹਾਂ ਇਹ ਮਤਲਬ ਕਿ ਵੱਡਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਹਦੇ ਬਾਪ ਉਹਦੇ ਵਰਗੀ ਆਪਣੇ ਕੋਲ, ਜਿਹੜਾ ਮੌੜਾ ਨਹੀਂ ਉੱਡਿਆ ਸੀ, ਉਹ ਜਮੀ ਸੇਮ ਚਿੱਟੀ ਵਾਲਿਆਂ ਦਾ ਜੀ ਇਹ ਕੱਢਿਆ ਹੋਇਆ।
ਅੱਛਾ, ਹਾਂ ਹਾਂ,
ਇਹਦੇ ਤਿਣ ਦੇਖੋ ਵੀਰੇ, ਉਹ ਉੱਪਰ ਇੱਕ ਤਿਣ ਵੀ ਹੈ ਬਰੀਕ,
ਠੀਕ ਆ, ਸਹੀ ਹੈ, ਸਹੀ ਹੈ।
ਤੇ ਇਹਦੀ ਲਾਦ ਘਰੇ ਉੱਡ ਉੱਡ ਮਰਦੀ ਹੈ ਜੀ। ਬਾਈ ਕੋਲ ਵੀ ਇਹਦੇ ਭੈਣ ਭਾਈ ਬਹੁਤ ਫੁੱਲ ਹੀ ਉੱਡਦੇ।
ਹਾਂ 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 ਦੇਖੋ ਬਾਈ ਵਜੂਦ ਕਬੂਤਰਾਂ ਦੇ ਪੂਰੇ ਵਧੀਆ, ਖੜਾਣ ਹਰ ਚੀਜ਼ ਵਧੀਆ ਬਾਈ ਦੇ ਕੋਲ ਕਬੂਤਰਾਂ ਦੀ। ਇਹ ਸਾਰੇ ਦੇ ਸਾਰੇ ਜਿਹੜੇ ਨਰ ਆ ਜਿਹਨਾਂ ਦਾ ਤੁਸੀਂ ਸ਼ੌਂਕ ਕੀਤਾ, ਤੇ ਕਬੂਤਰੀਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ। ਆਹ ਲਾਲ ਚੀਨਾ ਦੇਖੋ ਇੱਕ ਬਾਈ, ਡੱਕੇ ਆ ਇਹਦੇ ਪੈਰ ਤੇ ਹੈਂ।
ਡੱਕੇ ਜੀ ਪੈਰ ਤੇ। ਹਾਂ ਇਹ ਵੱਡੇ ਆਪਣੇ ਵੱਡੇ ਕਬੂਤਰ ਦਾ ਜੀ, ਹਰੀਆਂ ਅੱਖਾਂ ਭੌਂਕ ਮਾਰਦੀ ਆ ਵੀਰੇ ਵਿੱਚੋਂ।
ਆਹ ਦੇਖੋ ਬਾਈ ਲਾਲ ਚੀਨਾ ਕਬੂਤਰ।
ਇਹਦੀ ਲਾਲ ਬਹੁਤ ਉੱਡਦੀ ਆ ਜੀ।
ਅੱਛਾ, ਇਹ ਵੀ ਉੱਡਿਆ ਹੋਇਆ,
ਨਾ ਇਹ ਡਾਇਆ ਨਹੀਂ ਆਪਾਂ, ਦੋ ਭੈਣ ਭਾਈ ਇੱਕ ਝੋਲੀ ਤੇ ਆਪਾਂ ਰੱਖੀ ਰਹੇ ਸੀ।
ਰੱਖ ਹੀ ਲਏ ਸੀ ਹੈਂ।
ਹਾਂ ਜੀ, ਘਰੇ ਉੱਡਦੇ ਸੀ ਬਾਹਲੇ।
ਇਹ ਕੱਢੇ ਕਿਹਨਾਂ ਨੇ? ਚਿੱਟੀਆਂ ਅੱਖਾਂ ਲੈਣੇ ਸੀ?
ਉਹ ਖੱਟੀਆਂ ਵਾਲਿਆਂ ਨੇ ਕੱਢਿਆ ਜਿਹੜਾ ਜੀ ਆਪਾਂ ਨੂੰ ਪਿੰਡੋਂ ਕਬੂਤਰ ਲੱਭਿਆ ਸੀ।
ਖੱਟੀਆਂ ਅੱਖਾਂ ਲੈਣੇ, ਕਾਲੀਆਂ ਦਾ ਕੱਢਤਾ ਹੈਂ, ਟਾਵਾਂ ਟਾਵਾਂ ਕੱਢਦੇ ਆ ਤੇ ਉਹ ਫਿਰ
ਹਾਂ ਜੀ, ਕੱਢਦੇ ਆ ਟਾਮਾ ਟਾਮਾ ਟਾਮਾ, ਸ਼ਾਫ ਸ਼ਾਹ ਅੱਖਾਂ ਵੀ ਕੱਢਦੇ ਆ, ਤੇ ਰੱਤਾ ਕੱਢਿਆ ਜੀ।
ਸਹੀ ਆ, ਸਹੀ ਆ,
ਤੇ ਇਹਦੀ ਭੈਣ ਦਿਖਾਊਂ ਤੁਹਾਨੂੰ ਮੈਂ, ਜਮਾ ਚੀਨੀ ਪਿਓਰ।
ਸਹੀ ਆ, ਸਹੀ ਆ ਬਾਈ, ਬਹੁਤ ਵਧੀਆ ਸੋਹਣਾ ਸ਼ੌਂਕ ਆ ਬਾਈ। ਇਹਨਾਂ ਨੂੰ ਕਰ ਦਿਓ ਤੁਸੀਂ ਅੰਦਰ।
ਚਲੋ ਅੰਦਰ ਚਲੋ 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 ਚਲੋ, ਲੰਘੀ ਜਾਓ, ਲੰਘੀ ਜਾਓ, ਲੰਘੀ ਜਾਓ, ਲੰਘੀ ਜਾਓ।
ਦੇਖੋ ਬਾਈ, ਸਿਸਟਮ ਵਧੀਆ ਕੀਤਾ ਹੋਇਆ ਬਾਈ ਨੇ ਕਬੂਤਰਾਂ ਦੇ ਬਹਿਣ ਦਾ ਵੀ, ਪੂਰੀ ਲੰਬੀ ਦੀ ਲੰਬੀ ਫੱਟੀ ਲਾਈ ਹੋਈ ਆ ਸਾਰੇ ਦੇ ਸਾਰੇ ਜਾਲ ਵਿੱਚ।
ਸ਼ੌਂਕ ਬਹੁਤ ਆ ਬਈ ਆਪਾਂ ਨੂੰ, ਆਪ ਕੰਮ ਕਰਦੇ ਆ ਘਰੇ।
ਸਹੀ ਆ।
ਚੱਲ ਚੱਲ ਪੁੱਤ। ਇਹਨੇ ਬਾਈ ਇੱਕ ਇਹਦੀ ਆ ਖਾਸੀਅਤ ਆ, ਜਿਹੜਾ ਵਿਗੜ ਵਾਲ ਉੱਡਿਆ ਸੀ, ਇਹ ਸਾਰਿਆਂ ਨਾਲੋਂ ਗੈਲ ਹੋ ਜਾਂਦਾ ਤੇ ਇਹਨੂੰ ਪੋਲਾ ਮਾਰ ਕੇ ਉਡਾਉਂਦੇ ਅਸੀਂ।
ਹਾਂ ਹਾਂ,
ਹਾਂ, ਨਹੀਂ ਇਹ ਉੱਡਦੇ ਨਹੀਂ ਹੱਥ ਚੋਂ ਵੀ।
ਸਹੀ ਹੈ, ਸਹੀ ਹੈ। ਆ ਜਾਓ ਵੀ ਮਿੱਤਰੋ, ਸ਼ੌਂਕ ਕਰਾਉਣੇ ਤੁਹਾਨੂੰ ਕਬੂਤਰੀਆਂ ਦਾ। ਬਾਹਰ ਕੱਢਣੀਆਂ, ਇਹਨੂੰ ਬੰਦ ਕਰ ਦਿੰਨੇ ਫਿਰ ਇੱਧਰ।
ਹਾਂ ਜੀ, ਬਾਹਰ ਹੀ ਕੱਢਾਂਗੇ। ਚਲੋ ਓਏ,
ਆ ਲਓ ਬਾਈ, ਆਹ ਦਰਵਾਜ਼ਾ ਕਰ ਦਿੱਤਾ ਅਸੀਂ ਬੰਦ ਤੇ ਹੁਣ ਬਾਈ ਹੁਣੀ ਕਬੂਤਰੀਆਂ ਬਾਹਰ ਕੱਢਣ ਲੱਗੇ ਆ ਤੇ ਕਰਾਉਣੇ ਤੁਹਾਨੂੰ ਸ਼ੌਂਕ। ਸੂਲਰ ਘਾਟ ਇੱਥੇ ਬਿਲਕੁਲ ਨੇੜੇ ਪਿੰਡ ਆ ਬਾਈ ਹੁਣਾਂ ਦਾ। ਬਾਈ ਉਸਤਾਦ ਬਾਈ ਬੱਲੂ ਮੋੜ ਦਾ ਵੀ ਪਿੰਡ ਬਿਲਕੁਲ ਨੇੜੇ ਆ ਇੱਥੇ। ਤੇ ਇਹ ਆ ਬਾਈ ਹੁਣ ਵੱਡੀਆਂ ਕਬੂਤਰੀਆਂ ਜਿਹੜੀਆਂ ਬਾਹਰ ਆਈਆਂ, ਪੂਰੀਆਂ ਵਧੀਆ, ਇੱਕ ਤੋਂ ਇੱਕ ਦੇਖਣ ਵਾਲੇ ਪਰਿੰਦੇ ਆ। ਮੈਂ ਕਿਹਾ ਆਏ ਆ ਤਾਂ ਹੁਣ ਸ਼ੌਂਕ ਕਰਾਉਣੇ, ਵਧੀਆ ਲੱਗਾ ਵੀਰ ਦਾ ਸ਼ੌਂਕ, ਕਬੂਤਰ ਬਾਹਲੇ ਚੰਗੇ ਆ, ਕਿਤੇ ਕਿਤੇ ਦੇਖਣ ਨੂੰ ਮਿਲਦੇ ਆ ਵਧੀਆ ਸ਼ੌਂਕ ਬਾਈ, ਇੱਕੋ ਜਿਹੇ ਅੱਖਾਂ ਦੇ ਵਿੱਚ ਟੀਰ ਹੀ ਬੜਿਆਂ ਦੇ ਪੈਂਦੇ ਆ ਨਾ ਕਬੂਤਰਾਂ ਦੇ। ਆਹ ਦੇਖੋ,
ਆ ਜਾ, ਆ ਜਾ, ਆ ਜਾ।
ਆਹ ਦੇਖੋ।
ਆ ਵੀ ਪਿਓਰ ਰਾਜਨ ਵਾਲਿਆਂ ਨੇ ਬਈ, ਆਪਣੇ ਘਰੇ ਬਾਈ ਦੇ ਘਰੇ ਛੱਡਿਆ ਆਪਾਂ ਕਬੂਤਰ ਵੱਡਾ, ਉਹਦੀ ਧੀ ਆਈ, ਬਹੁਤ ਉੜਦੀ ਸੀ ਘਰੇ।
ਅੱਛਾ ਅੱਛਾ,
ਦੇਖੋ ਜੀ,
ਦੇਖੋ ਬਾਈ ਅੱਖ ਦਾ ਟੀਰ ਕਬੂਤਰੀ ਦਾ, ਹੈਂ ਡਿਜ਼ਾਈਨ ਹੀ ਬਣੇ ਪਏ ਆ ਪੂਰੇ ਦੇ ਪੂਰੇ। ਤੇ ਪਰ ਦੇਖੋ ਇਹਦੇ ਜੀ,
ਮੌਜੀ ਆ ਜੀ।
ਪੈਰਾਂ ਦੇ ਉੱਤੇ ਇਹਦੇ ਵੀ ਡੱਕੇ ਆ ਬਾਈ।
ਆਹ ਕਬੂਤਰੀ ਦੀ ਵੀ ਬਈ ਸਿਫਤ ਆ, ਬੱਚਿਆਂ ਨੂੰ ਰੱਖ ਲਈ ਆਪਾਂ। ਇਹ ਜਿਹੜਾ ਵਿਗੜਵਾਲ ਉੱਡਿਆ ਸੀ, ਉਹਦੀ ਸਕੀ ਭੈਣ ਆ ਵੀਰੇ ਇਹ।
ਹਾਂਜੀ,
ਇਹ ਘਰੇ ਵੀਰੇ ਛਾਤਰੀ ਤੇ ਨਹੀਂ ਬਹਿੰਦੀ ਹੁੰਦੀ ਸੀ, ਡਿੱਗੇ ਜਾਂਦੀ ਸੀ ਜਿੰਨੀਆਂ ਬਾਰੀਆਂ ਕਰਾਈਆਂ ਆਪਾਂ।
ਆਹ ਦੇਖੋ ਬਾਈ।
ਮੌੜਾਂ ਛੱਡਣੀ ਸੀ ਫੇਰ ਮੋਟਰਸਾਈਕਲ ਤੇ, ਤੇ ਬਾਜੀ ਕੈਂਸਲ ਕਰਤੀ ਸੀ, ਫਿਰ ਆਪਾਂ ਬੱਚਿਆਂ ਨੂੰ ਇਹ ਰੱਖ ਲਈ।
ਅੱਛਾ,
ਇਹ ਪਿਓਰ ਪੁੰਨੂ ਵਾਲਿਆਂ ਦੀ ਆ ਬਾਈ।
ਸਹੀ ਹੈ, ਸਹੀ ਹੈ। ਅੱਛਾ,
ਹਾਂ, ਇਹ ਬਿਗੜਵਾਲ ਵਾਲੇ ਦੀ ਸਕੀ ਭੈਣ ਆ, ਇਹਦੀ ਮਾਂ ਹੈ ਨਹੀਂ ਮੇਰੇ ਲਵੇ, ਕਿਸੇ ਕੋਲ ਹੈ।
ਠੀਕ ਆ।
ਆਪਾਂ ਜੋੜਾ ਲਾਇਆ ਸੀ ਲਿਆ ਕੇ ਕਬੂਤਰੀ, ਤੇ ਉਹ ਮੁੜ ਕੇ ਉਹਨਾਂ ਨੇ ਕਬੂਤਰੀ ਨਹੀਂ ਬਾਈ ਆਪਾਂ ਨੂੰ ਦਿੱਤੀ,
ਪਰ ਵੀ ਦਿਖਾਇਓ ਇਹਦੇ। ਦੇਖੋ ਪਰ ਬਾਈ,
ਤੇ ਫਿਰ ਇਹ ਬੱਚਿਆਂ ਨੂੰ ਇਹ ਰੱਖ ਲਈ। ਇਹ ਭੈਣ ਭਾਈ ਕਈ ਆ ਮੇਰੇ ਲਵੇ, ਕਬੂਤਰੀਆਂ ਵੀ ਹੈਗੀ, ਇੱਕ ਇਹਦੀ ਭੈਣ ਹੋਰ ਆ ਸਕੀ।
ਸਹੀ ਆ।
ਤੁਹਾਨੂੰ ਮੈਂ ਹੋਰ ਦਿਖਾਉਣਾ ਵੀਰੇ। ਆਹ ਸੀ ਚੀਨੀ, ਇਹਨੂੰ ਵੀ ਬਸ ਜਿਹੜਾ ਆਉਂਦਾ ਬਾਈ ਹਰੇਕ ਹੀ ਪੁੱਛਦਾ। ਇਹ ਪਿਓਰ ਰੱਤੇ ਦੀ ਭੈਣ ਹੈ। ਉਹ ਜਿਹੜਾ ਰੱਤਾ ਨਹੀਂ ਦੇਖਿਆ ਤੁਸੀਂ?
ਆਹ ਲਓ ਬਾਈ, ਕਾਲੀ ਚੀਨੀ ਹੈ।
ਹਾਂ, ਇਹ ਉਹਦੀ ਭੈਣ ਆ ਸਕੀ
ਦੇਖੋ ਬਾਈ ਅੱਖਾਂ ਚੜੇਲ ਹੀ ਆ ਕਬੂਤਰੀ ਕਾਦੀ ਆ, ਬਾਹਲੀ ਵਧੀਆ ਬਾਈ।
ਬਾਈ, ਜਾਨ ਤੋਂ ਪਿਆਰੀ ਰੱਖੀ ਹੋਈ ਹੈ।
ਦੇਖੋ ਪਰ ਕਬੂਤਰੀ ਦੇ,
ਆਹ ਸੀ ਬਾਈ ਜਿਹੜਾ ਉਹ ਲਾਲ ਚੀਨਾ ਜਿਹਾ ਨਹੀਂ ਦਿਖਾਇਆ ਸੀ ਕਬੂਤਰ, ਆਪਾਂ ਨੇ ਇੱਕ ਬਾਜੀ ਛੱਡ ਕੇ ਰੱਖ ਲਿਆ ਸੀ।
ਹਾਂ ਹਾਂ।
ਇਹ ਉਹਦੀਆਂ ਧੀਆਂ ਵੀਰੇ, ਇਹ ਜ਼ਿਆਦਾਤਰ ਕਬੂਤਰੀ ਕੱਢਦੀਆਂ ਜਾਂ ਲਾਲ ਚੀਨੀ ਜਾਂ ਸਾਫ ਸ਼ਾਹ ਅੱਖੀ ਟਾਮੀ ਟਾਮੀ ਤੇ ਚਿੱਟੀਆਂ ਵਾਲੇ।
ਅੱਛਾ। ਹੂੰ ਹੂੰ। ਇਹ ਕਿਹੜਿਆਂ ਚੋਂ?
ਇਹ ਆਪਾਂ ਨੇ ਜਿਹੜੀ ਜੋੜੀ ਲਿਆਂਦੀ ਸੀ ਕਿਸੇ ਤੋਂ, ਦੋ ਨਹੀਂ ਕਢਾਏ ਸੀ, ਇੱਕ ਪਿੰਡ 'ਚ ਖੋ ਗਿਆ ਸੀ, ਇਹ ਉਹਨਾਂ ਦੀ ਲਾਦ ਆ ਵੀਰੇ।
ਹਾਂ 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 ਹਾਂ।
ਇਹਦੀ ਮਾਂ ਵੀ ਬਾਜੀ ਜਿੱਤੀ ਹੋਈ ਆਪਣੇ ਕੋਲੇ ਪਿਓਰ ਰਾਜਨ ਵਾਲਿਆਂ ਦੀ।
ਅੱਛਾ।
ਤੇ ਬਾਈ ਜੀ ਇਹਨਾਂ ਨਾਲ ਕੋਈ ਰਲਾ ਨਹੀਂ ਸਕਦਾ ਆਪਣੇ ਪਿੰਡ 'ਚ ਕਬੂਤਰ। ਇਹ ਕਬੂਤਰੀ ਦੇ ਉੱਡਦੀ ਦੇ ਰੁਪਈਏ ਲੱਗੇ ਹੋਏ ਨੇ ਬਾਈ, ਆਪਾਂ ਦਿੱਤੀ ਨਹੀਂ।
ਸਹੀ ਆ, ਸਹੀ ਹੈ, ਸਹੀ ਹੈ।
ਹਾਂ, ਇਹ ਤਿੰਨ ਚਾਰ ਭੈਣਾਂ ਮੇਰੇ ਲਵੇ, ਤੇ ਇਹ ਮੰਨ ਲਾ ਇਹਦੀ ਟੌਰੀ ਰੰਗੀ ਹੁੰਦੀ ਸੀ।
ਅੱਛਾ,
ਇੱਕ ਭੈਣ ਇਹਦੀ ਮੈਂ ਛੱਡਤੀ ਤੀ, ਪਿੰਡ ਛੱਡ ਗਈ, ਖੋ ਗਈ।
ਠੀਕ ਆ। ਪਰ ਵੀ ਦਿਖਾਓ ਇਹਦੇ, ਟਿਕਾ ਕੇ ਰੱਖਿਆ ਕਰੋ ਪਰ ਦਬ ਦਬ ਛੱਡ ਨਾ ਦਿਆ ਕਰੋ, ਠੀਕ ਆ? ਫੇਰ ਪਤਾ ਲੱਗਦਾ ਪਰਾਂ ਦੀ ਡਿਜ਼ਾਈਨਿੰਗ ਦਾ, ਬਣਤਰ ਦਾ।
ਇਹ ਵੀ ਬਾਜੀ ਛੱਡਣੀ ਸੀ ਮੈਂ ਨਮੋਲ ਟਰੈਕਟਰ ਵਾਲੀ ਤੇ ਉਹ ਵੀ ਬਾਜੀ ਕੈਂਸਲ ਹੋ ਗਈ ਤੀ, ਤੇ ਬਾਈ ਕਹਿੰਦਾ ਫਿਰ ਰੱਖੇ ਲੈ।
ਸਹੀ ਆ, ਸਹੀ ਆ, ਸਹੀ ਆ। ਬਹੁਤ ਵਧੀਆ ਬਾਈ, ਸੋਹਣੇ ਪਰਿੰਦੇ ਆ ਬਾਈ, ਇੱਕ ਤੋਂ ਇੱਕ ਪਰਿੰਦਾ।
ਬਹੁਤ ਉੜਦੀ ਬਾਈ ਇਹ ਕਬੂਤਰੀ। ਮੈਂ ਕਿਹਾ ਜੀ ਐਂ ਰੱਖੇ ਹੋਏ ਆ ਸਾਂਭ ਸਾਂਭ, ਪਿਓਰ ਰਾਜਨ ਵਾਲੀਆਂ ਦਿਖਾਵਾਂ ਬਾਈ।
ਆਹ ਲਓ ਬਾਈ, ਖੱਟੀਆਂ ਵਾਲੇ ਜਿਹੜੇ ਰਾਜਨ ਵਾਲੇ ਆ, ਹੈਂ।
ਹਾਂ, ਇਹ ਵੀ ਰਾਜਨ ਵਾਲਿਆਂ ਦੀ ਪਿਓਰ।
ਸਹੀ ਆ, ਸਹੀ ਆ ਵੀਰੇ। ਇੱਕ ਆਹ ਦੇਖੋ ਬਈ, ਜਿਹੜੀਆਂ ਨੀਲੀਆਂ ਨੋਕਾਂ ਵਾਲੇ ਆ,
ਹਾਂ,
ਦਸਵੀਂ ਕਲੀ ਚੜ੍ਹਦੀ ਪਈ ਆ ਇਹਦੀ।
ਕਬੂਤਰ ਹੀ ਬਣਾਇਆ ਬਾਈ ਅੱਜ ਤੱਕ, ਸ਼ੌਂਕ ਹੀ ਬਹੁਤ ਤਕੜਾ।
ਸ਼ੌਂਕ ਦੇਖ ਲਓ ਬਾਈ, ਸ਼ੌਂਕ ਦੇ ਚੱਕਰਾਂ ਦੇ ਵਿੱਚ ਬੰਦਾ ਜਿਹੜਾ ਹੈਗਾ ਕੀ ਕੁਛ ਕਰਦਾ ਆ।
ਆਹ ਵੀ ਪਿਓਰ ਰਾਜਨ ਵਾਲੀਆਂ ਦੇ ਬਈ, ਚਿੱਟੀਆਂ ਵਾਲਿਆਂ ਦੀ।
ਚਿੱਟੀਆਂ ਵਾਲੇ ਜਿਹੜੇ ਆ, ਸਹੀ ਆ,
ਹਾਂ, ਚਿੱਟੀਆਂ ਵਾਲਿਆਂ ਦੀ ਗੁਲਾਬ ਚੰਦ। ਆਹ ਵੀ ਰਾਜਨ ਵਾਲਿਆਂ ਦੀ ਆ ਬਈ ਪਿਓਰ,
ਸਹੀ ਆ,
ਚਿੱਟੀਆਂ ਵਾਲਿਆਂ ਦੀ।
ਬਹੁਤ ਵਧੀਆ ਬਾਈ।
ਬਸ ਸਾਰੀ ਆਈਟਮ ਹੀ ਰੱਖੀ ਆ ਭਰਾ।
ਐ ਲਓ ਬਾਈ, ਦੇਖੋ ਹੁਣ ਤੁਹਾਨੂੰ ਨੇੜੇ ਤੋਂ ਸ਼ੌਂਕ ਕਰਾਉਂਦੇ। ਗਿਣਤੀ ਦੇ ਪੰਛੀ ਆ ਪਰ ਪੂਰੇ ਚੋਟੀ ਦੇ ਆ, ਇੱਕਦਮ ਵਧੀਆ। ਠੀਕ ਆ ਜੀ, ਪੂਰਾ ਵਧੀਆ ਸ਼ੌਂਕ ਵੀਰ ਦਾ। ਮੈਂ ਕਿਹਾ ਭਰਾਵਾਂ ਨੂੰ ਕਰਾ ਦਈਏ ਸ਼ੌਂਕ, ਤੇ ਸ਼ੌਂਕ ਤੁਹਾਨੂੰ ਕਿੱਦਾਂ ਦਾ ਲੱਗਦਾ ਦੱਸਿਓ ਜ਼ਰੂਰ ਮੇਰੇ ਭਰਾ। ਠੀਕ ਹੈ ਜੀ। ਇਹ ਬਾਹਰ ਕੱਢਣ ਲੱਗੇ, ਇਹਨਾਂ ਨੂੰ ਵਿੱਚ ਹੀ ਰਹਿਣ ਦਿਓ, ਵਿੱਚ ਹੀ ਦਿਖਾ ਦੇਣੇ ਹੈ।
ਹਾਂ,
ਐ ਲਓ ਬਾਈ, ਇੱਕ ਖੁੱਡੇ ਦੇ ਅੰਦਰ ਆ ਕੁਝ ਕਬੂਤਰ।
ਆਹ ਕਬੂਤਰੀ ਵੀਰੇ ਆਪਾਂ ਨੇ ਇਹਦੀ ਭੈਣ ਤਿੰਨ ਬਾਜ਼ੀਆਂ ਜਿੱਤੀ ਸੀ ਤੇ ਤੀਜੀ ਬਾਜੀ ਤੇ ਮੰਡੇਰਾਂ ਛੱਡੀ ਤੀ ਜੀਸੇ ਦੇ ਪਿੰਡ।
ਅੱਛਾ ਅੱਛਾ ਜੀ।
ਤੇ ਉਹ ਕਬੂਤਰੀ ਦੁਪਹਿਰੇ ਜੇ ਪਤਾ ਨਹੀਂ ਕੀ ਹੋ ਗਿਆ, ਜੀਸੇ ਕੇ ਘਰੇ ਵੜ ਗਈ, ਆਪਾਂ ਨੂੰ ਨਹੀਂ ਪਤਾ ਲੱਗਿਆ ਸੀ, ਬਹੁਤ ਲੱਭੀ।
ਹਾਂ ਹਾਂ
ਤੇ ਮੈਂ ਜੀਸੇ ਦਾ ਧੰਨਵਾਦ ਕਰਦਾ, ਉਹ ਬੰਦੇ ਨੇ ਆਪਾਂ ਨੂੰ ਫੋਨ ਕਰਿਆ ਬਈ, ਆਪਣਾ ਠੱਲ 'ਤੇ ਨੰਬਰ ਲਿਖਿਆ ਹੋਇਆ ਸੀ, ਤੇ ਫਿਰ ਆਪਾਂ ਉਹਨੂੰ ਆਹ ਗਿਫਟ 'ਚ ਦਿੱਤੀ ਕਬੂਤਰੀ ਬਦਲੇ 'ਚ।
ਹਾਂ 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 ਹਾਂ। ਸਹੀ ਹੈ, ਸਹੀ ਆ। ਹੂੰ ਹੂੰ।
ਤੇ ਜੀਸੇ ਨੇ ਬੱਚੇ ਕਢਾਏ, ਅੱਜ ਵੀ ਕਹਿੰਦਾ ਬਾਈ ਵਾਸਤੇ ਅੱਜ ਵੀ ਤਿਆਰ ਆ, ਜਦੋਂ ਮਰਜ਼ੀ ਲੈ ਜੇ, ਪਰ ਮੋੜ ਜਾਂਦਾ ਬਾਈ।
ਸਹੀ ਹੈ। ਹੂੰ।
ਤੇ ਬਹੁਤ ਲਾਦ ਉੱਡਦੀ ਆ ਵੀਰੇ ਇਹਦੀ।
ਬਹੁਤ ਵਧੀਆ ਵੀਰੇ।
ਇਹਦੀ ਮਾਂ ਸੀ ਜਿਹੜੀ, ਉਹ ਵੀ ਆਪਾਂ ਨੇ ਉਰੋਂ ਫੜੀ ਸੀ ਤੇ ਉਹ ਮਰ ਗਈ ਵਿਚਾਰੀ।
ਹੂੰ ਹੂੰ। ਠੀਕ ਆ, ਠੀਕ, ਠੀਕ ਆ, ਠੀਕ।
ਹਾਂ,
ਐ ਲਓ ਬਈ, ਇਹਦੇ ਵਿੱਚ ਕੁਝ ਬੱਚੇ ਆ ਤੇ ਕੁਝ ਵੱਡੀਆਂ ਕਬੂਤਰੀਆਂ ਨੇ ਇਹਦੇ ਵਿੱਚ, ਤੇ ਕੁਝ ਇਹ ਨੀਚੇ ਵੀ ਬੈਠੀਆਂ ਹੋਈਆਂ ਨੇ ਬਾਈ।
ਕੁਝ ਵੱਡੀਆਂ ਨੇ।
ਐ ਕਰੋ ਸ਼ੌਂਕ ਹੈ ਬਈ, ਮੂਰਤਾਂ ਹੀ ਪੂਰੀਆਂ ਵਧੀਆ।
ਆਹ ਜਿਹੜੀ ਮੋਜੀ ਨੀ ਵੀਰੇ ਸ਼ਾਹ ਅੱਖੀ ਦਿਖਾਈ ਸੀ, ਆਹ ਉਹਦੀ ਭੈਣ ਹੈ ਸਕੀ, ਆਈ ਦਾ ਕਢਾਇਆ ਬੱਚਾ ਇਹ।
ਹਾਂ ਹਾਂ। ਸਕੀ ਭੈਣ ਹੈ। ਸਹੀ ਹੈ।
ਬਹੁਤ ਉੱਡਿਆ, ਦਿਨ ਹੀ ਛਪਾਇਆ ਇਹਨੇ, ਰਾਤ ਵੀ ਬਾਹਰੇ ਰਹਿ ਗਿਆ ਸੀ।
ਠੀਕ ਆ, ਠੀਕ ਆ।
ਹਾਂ, ਇਹਦਾ ਬਾਹਲੇ ਜ਼ਿਆਦਾ ਉੱਡਦੇ ਆ ਵੀਰੇ।
ਐ ਦੇਖੋ ਬਈ,
ਆਹ ਦਿਖਾਉਣਾ ਵੀਰੇ ਤੈਨੂੰ ਬੱਚਾ।
ਇੱਕ ਮਿੰਟ। ਸਹੀ ਆ।
ਆ ਵੀ ਪੁੰਨੂ ਵਾਲਿਆਂ ਦਾ, ਸਾਰੀ ਪੂੰਛ ਕਾਲੀ ਤੀ ਬਾਈ ਇਹਦੀ, ਇਹ ਚਿੱਟੀ ਕਰੀ ਜਾਂਦਾ, ਇਹ ਬਿਗੜਵਾਲ ਵਾਲੇ ਦਾ ਪੁੱਤ ਹੈ।
ਆ ਲਓ ਬਾਈ। ਅੱਛਾ, ਹੁਣ ਚਿੱਟੀ ਕਰੀ ਜਾਂਦਾ ਹੈ।
ਤੇ ਮੈਂ
ਟਕਾ ਕੇ ਰੱਖੋ ਇੱਕ ਥਾਂ ਜਰਾ।
ਹਟ ਜਾ ਪੁੱਤ। ਇਹਦੇ ਉਰੇ ਵੀ ਲੌਂਗ ਸੀ, ਇਹਦੇ ਇੱਕ ਹੈਗਾ ਤੇ ਬਾਹਲੇ ਸੀ ਤੇ ਝਾੜ ਪਾ ਗਿਆ।
ਹਾਂ ਹਾਂ ਹਾਂ। ਸਹੀ ਆ।
ਕੱਦ ਦੇ ਸਰੀਰ ਦੇ ਪੂਰੇ ਹੈਵੀ ਹੈ।
ਐ ਲਓ ਵੀ ਮਿੱਤਰੋ, ਕਰੋ ਸ਼ੌਂਕ, ਤੇ ਵਿੱਚ ਕੁਝ ਬੱਚੇ ਛੱਡੇ ਨੇ ਬਾਈ ਹੁਣਾਂ ਨੇ ਪੂਰੇ ਵਧੀਆ।
ਆ ਵੀ ਉਸੇ ਦਾ ਭਾਈ ਹੈ ਜੀ, ਪੁੰਨੂ ਵਾਲੇ ਦਾ।
ਆ ਲਾਲ ਚੀਨਾ ਹੈ।
ਹਾਂ, ਇਹ ਲਾਲ ਚੀਨਾ ਕੱਢਿਆ ਸੁਆਖ ਲਾ,
ਸਹੀ ਹੈ, ਸਹੀ ਹੈ।
ਝਾੜ ਪਾ ਕੇ ਥੋੜਾ ਸਾਫ਼ ਹੀ ਹੋ ਜਾਣਾ ਇਹਨੇ।
ਹਾਂ, ਫਿੱਕਾ ਰੱਤਾ ਹੈ।
ਹਾਂ ਇਹ ਫਿੱਕਾ। ਇੱਕ ਕਬੂਤਰੀ ਤੈਨੂੰ ਵੀਰੇ ਹੋਰ ਦਿਖਾਉਣਾ ਪਿਓਰ ਰਾਜ ਨਾਲ, ਉਹ ਬਾਹਰੇ ਆ।
ਬਹੁਤ ਵਧੀਆ। ਸਹੀ ਆ। ਤੇ ਆ ਸ਼ਾਹ ਅੱਖੀਆਂ ਕਿਹੜੇ ਚੋਂ ਆ? ਇੱਕ ਸ਼ਾਹ ਅੱਖੀ ਬੈਠੀ ਆ।
ਇਹ ਸ਼ਾਹ ਅੱਖੀ ਵੀਰੇ ਆਪਣੇ ਕੋਲ ਕਬੂਤਰ ਫੜਿਆ ਹੋਇਆ।
ਹਾਂ ਹਾਂ
ਹੁਣ ਮੈਂ ਚੱਲ ਆਪਾਂ ਝੂਠ ਵੀ ਨਹੀਂ ਬੋਲਦੇ, ਆਪਣੇ ਸੰਗਰੂਰ ਜ਼ਿਲ੍ਹੇ ਦਾ 10 ਸੁਪਰਸਟਾਰ ਬੰਦਾ, ਬੱਲੂ ਮੌੜ ਕਹਿੰਦੇ ਨੇ ਉਹਨੂੰ।
ਹਾਂ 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 ਹਾਂ।
ਤੇ ਬਾਈ ਦੇ ਬਈ ਆਪਣੇ ਕੋਲ ਕਬੂਤਰ ਹੱਥ ਲੱਗੇ ਹੋਏ, ਉਹਨਾਂ ਦੀ ਲਾਦ ਆ ਸਾਰੀ।
ਅੱਛਾ, ਵਿੱਚ ਉਹਨਾਂ ਦੀ ਲਾਦ ਚੱਲੀ ਜਾਂਦੀ ਆ।
ਹਾਂ, ਆਪਾਂ ਫੜ ਕੇ ਹੀ ਬਣਾਇਆ ਬਾਈ ਸ਼ਾਹ,
ਸਹੀ ਹੈ, ਸਹੀ ਹੈ, ਸਹੀ ਹੈ। ਜਿਹੜੀ ਸੱਚਾਈ ਹੈ, ਸੱਚਾਈ ਹੈ, ਸਾਰੇ ਹੀ ਫੜ ਕੇ ਬਣਾਉਂਦੇ ਆ ਬਾਈ, ਕੋਈ ਕਿਤੋਂ ਲਿਆਉਂਦਾ, ਕੋਈ ਕਿਤੋਂ, ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਜਿਹੜੇ ਉਹ ਬਣਦੇ ਆ ਬਾਈ।
ਆਪਾਂ ਵੀ ਬਾਈ ਨੂੰ ਮੰਨਦੇ ਆ।
ਆ ਵੀ ਸ਼ਾਹ ਅੱਖੀ ਉਹਨਾਂ ਚੋਂ ਹੀ ਆ।
ਹਾਂ ਜੀ, ਇਸ ਜਿੰਨੇ ਸ਼ਾਹ ਅੱਖੇ ਉਹਨਾਂ ਦੀ ਆ, ਚਿੱਟੀ ਵਾਲਿਆਂ ਦੀ ਜੀ।
ਸਹੀ ਹੈ, ਸਹੀ ਹੈ, ਸਹੀ ਆ। ਬਹੁਤ ਵਧੀਆ ਬਾਈ,
ਬਾਈ ਦੀ ਆਪਾਂ ਰਿਸਪੈਕਟ ਕਰਦੇ ਆ, ਕਿਉਂਕਿ ਆਪਣੇ ਏਰੀਏ ਦਾ ਸੁਪਰਸਟਾਰ ਬੰਦਾ ਹੈ।
ਬਹੁਤ ਵਧੀਆ ਬਾਈ,
ਹਾਂ ਜੀ, ਮੰਨ ਕੇ ਆਪਣੇ ਪਿੰਡ ਉਹਨਾਂ ਦੀ ਕਬੂਤਰ ਆਉਂਦੇ ਹੀ ਰਹਿੰਦੇ ਆ, ਤੇ ਉਹਨਾਂ ਚੋਂ ਫੜ ਕੇ ਹੀ ਬਣਾਇਆ ਬਾਈ।
ਸੋਹਣੇ ਪਰਿੰਦੇ ਨੇ। ਹਾਂ
ਇੱਕ ਤੈਨੂੰ ਪਿਓਰ ਰਾਜ ਨਾਲ ਹੀ ਦਿਖਾਉਣਾ ਵੀਰੇ ਮੋਜੀ, ਉਹਦੇ ਥੱਲੇ ਦਾੜੀ ਆ ਪੂਰੀ
ਹਾਂ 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 ਹਾਂ।
ਲਾਸਟ।
ਦੇਖੋ ਬਾਈ ਨੇ ਖੁੱਡੇ ਵੀ ਚੰਗੇ ਲੰਬੇ ਲੰਬੇ ਬਣਾਏ ਆ, 10 ਫੁੱਟ ਲੰਬੇ ਖੁੱਡੇ ਹੋਣਗੇ ਬਾਈ। ਤੇ ਪੂਰਾ ਵਧੀਆ ਸ਼ੌਂਕ ਆ ਵੀਰ ਦਾ।
ਆਹ ਸੀ ਵੀਰੇ, ਇਹ ਬਾਈਆਂ ਦੇ ਘਰੋਂ ਆਈ ਹੋਈ ਆ ਕਬੂਤਰੀ, ਰਾਜਨ ਵਾਲਿਆਂ ਦੀ ਆ, ਪਿਓਰ ਖੱਟੀਆਂ ਵਾਲੀ।
ਆਹ ਦੇਖੋ ਬਾਈ।
ਤੇ ਇਹਦੇ ਬਾਈ ਜਿੱਦਾਂ ਦੀ ਮੇਰੇ ਲਵੇ 7 ਸਾਲ ਹੋ ਗਏ ਇਹਨੂੰ ਆਈ ਨੂੰ।
ਹਾਂ ਹਾਂ
ਇਹਦੇ ਮੈਂ ਬਹੁਤ ਬੱਚਿਆਂ ਦੇ ਆਪਣੇ ਦਾੜੀ ਦੇਖ ਬਾਈ, ਬਹੁਤ ਜ਼ਿਆਦੇ ਸੀ, ਹੁਣ ਤਾਂ ਝੜ ਗਿਆ।
ਹਾਂ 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 ਹਾਂ
ਆਹ ਦੇਖੋ ਕਿਵੇਂ ਆ ਇਹਦੇ।
ਸਹੀ ਹੈ, ਸਹੀ ਹੈ।
ਦੇਖ ਕਾਫੀ ਕਬੂਤਰਾਂ ਦੇ ਆ ਪੂਛ ਤੇ, ਹਾਂ ਬਾਹਲੀ ਹੋਰ ਵੀ ਵੱਧ ਸੀ,
ਅੱਛਾ, ਲੌਂਸ ਆ ਪਿੱਛੇ ਪੂਛ ਤੇ ਹੈਂ? ਹੈਂ, ਅੱਛਾ ਅੱਛਾ ਅੱਛਾ, ਪੂਛ ਦੇ ਉੱਤੇ ਪਿੱਛੇ ਲੌਂਸ ਜੇ ਬਣੇ ਹੋਏ ਬਾਈ, ਨੀਚੇ ਨੂੰ ਜਿਵੇਂ ਹੈਗੇ।
ਹੋਰ ਵੀ ਕਈ ਕਬੂਤਰਾਂ ਦੇ ਆਪਣੇ। ਇਹ ਆਈ ਦਾ ਪਹਿਲੀ ਵਾਰ ਕੱਢਿਆ ਬਾਈ ਇਹ ਲੌਂਸ ਵਿੱਚ ਵੱਡੇ ਕਬੂਤਰਾਂ ਤੋਂ ਦੇਖਿਆ।
ਹੂੰ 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 ਸਹੀ ਹੈ ਜੀ। ਇਹ ਲਓ ਬਾਈ, ਇੱਕ ਵਾਰ ਤੁਹਾਨੂੰ ਅੰਦਰ ਤੋਂ ਸ਼ੌਂਕ ਕਰਾ ਦਈਏ ਨਰਾਂ ਦਾ ਵੀ, ਠੀਕ ਆ ਜੀ। ਆਹ ਨੇ ਸਾਰੇ ਦੇ ਸਾਰੇ ਨਰ, ਠੀਕ ਹੈ ਜੀ। ਬਾਈ ਨੇ ਅੰਦਰ ਡੰਡੇ ਲਾਏ ਹੋਏ ਲੱਕੜ ਦੇ ਲੰਬੇ ਲੰਬੇ ਇਹਨਾਂ ਦੇ ਬਹਿਣ ਵਾਸਤੇ, ਵਧੀਆ ਸਿਸਟਮ ਕੀਤਾ ਹੋਇਆ ਹੈ ਸਾਰੇ ਦਾ ਸਾਰਾ ਜਿੰਨਾ ਵੀ ਆ।
ਐਂ ਵੀ ਲਾ ਲਓ ਕਿ ਬਾਈ ਨੇ ਗਾਹਾਂ ਨੂੰ ਬੱਚੇ ਸੇਲ ਕਰੇ
ਤੇ ਕੁਝ ਆਹ ਲਓ ਜੀ ਨੀਚੇ ਵੀ ਆ। ਇੱਕ ਹੋਰ ਚੀਜ਼ ਬਾਈ, ਸਿਰਫ ਤੁਹਾਡੇ ਸ਼ੌਂਕ ਦੇ ਲਈ ਹੈ ਕਬੂਤਰ ਮੇਰੇ ਭਰਾ, ਠੀਕ ਆ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਭਰਾਵਾਂ ਨੂੰ ਸ਼ੌਂਕ ਕਰਾਉਂਦੇ ਰਹੀਏ। ਤੇ ਸ਼ੌਂਕ ਵੀਰ ਦਾ ਕਿੱਦਾਂ ਦਾ ਲੱਗਾ ਬਈ ਜ਼ਰੂਰ ਦੱਸਿਓ, ਠੀਕ ਆ ਜੀ।
ਗਾਹਾਂ ਨੂੰ ਬੱਚੇ ਸੇਲ ਕਰ।
ਤੇ ਬਾਈ ਹੁਣੀ ਹੁਣ ਜਿਵੇਂ ਬਾਈ ਟਾਈਮ ਦੇ ਹਿਸਾਬ ਦੇ ਨਾਲ ਹਰ ਕੋਈ ਜਿਹੜਾ ਵੀਰ ਆ, ਕਈ ਖਰੀਦਦੇ ਆ, ਕਈਆਂ ਨੇ ਬਿਜ਼ਨਸ ਬਣਾਇਆ ਹੋਇਆ ਆ ਕਬੂਤਰਾਂ ਦਾ, ਠੀਕ ਹੈ ਜੀ। ਤੇ ਹਰ ਕੋਈ ਆਪਣੇ ਆਪਣੇ ਹਿਸਾਬ ਨਾਲ ਚੱਲਦਾ, ਜੇ ਕੋਈ ਖਰੀਦ ਸਕਦਾ ਉਹ ਵੇਚ ਵੀ ਸਕਦਾ। ਤੇ ਬਾਈ ਹੁਣੀ ਕਹਿੰਦੇ ਵੀ ਅਗਲੀ ਵਾਰ ਆਪਾਂ ਬੱਚੇ ਕਢਾ ਕੇ ਨਾ ਇਹਨਾਂ ਦੇ ਸੇਲ ਕਰਾਂਗੇ, ਵੱਡੇ ਕਬੂਤਰ ਨਹੀਂ ਸੇਲ ਕਰਦੇ ਤੇ ਨਾ ਹੀ ਕਦੇ ਸੇਲ ਕਰਿਆ, ਵੀ ਨੈਕਸਟ ਟਾਈਮ ਜਿਹੜੇ ਬੱਚੇ ਨਿਕਲਣਗੇ ਉਹ ਇਹਨਾਂ ਨੇ ਬਾਈ ਹੁਣੀ ਕਹਿੰਦੇ ਕਿ ਸੇਲ ਕਰ ਦੇਣੇ ਆ, ਠੀਕ ਹੈ ਜੀ। ਤੇ ਬਾਕੀ ਮਿੱਤਰੋ ਕਿੱਦਾਂ ਦਾ ਲੱਗਾ ਸ਼ੌਂਕ ਦੱਸਿਓ, ਠੀਕ ਹੈ। ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆ। ਤੇ ਆਪਣਾ ਚੈਨਲ Virat Pigeon Club ਇਹਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਹਾਂ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।